ਪੰਜਾਬ ਨਿਊਜ਼ ਦੇਖ ਰਹੇ ਹੋ ਤੁਸੀਂ ਤਾਂ ਮੈਂ ਤੁਹਾਡਾ ਆਪਣਾ ਬਲਵਿੰਦਰ ਸਿੰਘ। ਅੱਜ ਅਸੀਂ ਪਹੁੰਚੇ ਤਾਜਪੁਰ ਰੋਡ, ਜਿੱਥੇ ਕਿ ਇੱਕ ਨਸ਼ੇੜੀ ਵੱਲੋਂ ਕਿਸੇ ਘਰ ਦੇ ਅੰਦਰ ਚੋਰੀ ਕਰ ਲਿੱਤੀ ਜਾਂਦੀ ਆ ਤੇ ਘਰਦਿਆਂ ਵੱਲੋਂ ਪੁਲਿਸ ਕੰਪਲੇਂਟ ਵੀ ਲਿਖਾਈ ਜਾਂਦੀ ਆ। ਉਸ ਦੇ ਬਾਵਜੂਦ ਵੀ ਜਿਹੜਾ ਪੁਲਿਸ ਦਾ ਕਹਿਣਾ ਹੁੰਦਾ ਹੈ ਕਿ ਤੁਸੀਂ ਆਪਣੇ ਆਪ ਜਿਹੜਾ ਚੋਰ ਆ ਫੜ ਲਓ ਤੇ ਸਾਡੇ ਹਵਾਲੇ ਕਰ ਦਈਓ। ਕਿਤੇ ਨਾ ਕਿਤੇ ਅੱਜ ਜਿਹੜਾ ਚੋਰ ਆ ਤਾਜਪੁਰ ਰੋਡ ਦੇ ਉੱਤੇ ਚਿੱਟੇ ਦੇ ਨਾਲ ਜਿਹੜਾ ਟਾਈਟ, ਜਿਹਦੇ ਕੋਲੋਂ ਸਰਿੰਜਾਂ ਵੀ ਬਰਾਮਦ ਹੋਈਆਂ ਨੇ ਤੇ ਉਹ ਪੈਟਰੋਲ ਪੰਪ ਦੇ ਕੋਲ ਜਿਹੜਾ ਖੜਾ ਦਿਖਾਈ ਦਿੰਦਾ ਹੈ ਤੇ ਕਿਤੇ ਨਾ ਕਿਤੇ ਘਰਦਿਆਂ ਵੱਲੋਂ ਜਿਹੜਾ ਉਹਨੂੰ ਅੱਜ ਫੜ ਲਿਆ ਜਾਂਦਾ। ਉਸ ਤੋਂ ਬਾਅਦ ਜਿਹੜਾ ਪੁਲਿਸ ਨੂੰ ਕੰਪਲੇਂਟ ਕੀਤੀ ਜਾਂਦੀ ਆ ਤੇ ਪੀਸੀਆਰ ਵੀ ਮੌਕੇ ਤੇ ਆਉਂਦੀ ਆ ਤੇ ਕੀ ਆ ਇਹਨਾਂ ਦਾ ਕਹਿਣਾ?
ਵਿਜੇ ਕੁਮਾਰ।
ਕੀ ਮਾਮਲਾ ਹੋਇਆ ਜੀ ਇਹ?
ਉਹ मैं कल काम पे गया ਸੀ, मैं 1 बजे काम पर मैं था, तो मेरी घर से फोन आया जो ऐसे ऐसे घर में चोर घुस गया है। तो फिर मैंने वहाँ से रिटर्निंग आया, यहाँ पर आया तो देखा जो मतलब कि सारा सामान मेरा बिखरा पड़ा हुआ था। मैंने पूछा कैसे हुआ, तो कहता है जो मैं गया था जो स्कूल बच्चे लाने के लिए।
ਇਹਨੂੰ ਅੱਜ ਤੁਸੀਂ ਪੁੱਛਿਆ ਸੀਗਾ ਵੀ ਚੋਰੀ ਕਰਕੇ ਲਿਆਇਆ, ਮੰਨਿਆ ਇਹ ਚੋਰੀ ਕਰ?
कौन ये? नहीं नहीं, कुछ नहीं मैंने कुछ किया नहीं, मैं इसको कुछ नहीं कहा।
ਇਹ ਤੇ ਹੁਣ ਡਰਾਮੇਬਾਜ਼ੀ ਚੋਦ ਦਾ।
हाँ, ये ड्रामाबाजी चोद रहा है और मैं इसको वहाँ पर मैं खड़ा हो गया, मैं बंदे को मैं मतलब कि सबको बुलाया, भैया सबको बुला करके आइए अपना जो है सो ये यहाँ पर मैं खड़ा हुआ था, फोन लेकर के किसी को बुला रहा था। अब जिसको भी बुलाता हो, फिर ये लोग आए हैं, तब मैं अकेला इसको पकड़ने भी नहीं आया। मैं कहा हो सकता है कोई औजार हो, कोई हथियार हो।
ਪੁਲਿਸ ਨੂੰ ਇਤਲਾਹ ਦੇ ਦਿੱਤੀ?
हाँ, पुलिस को भी कंप्लेन मैंने करवा दिया, पुलिस को भी कंप्लेन कर दिया हूँ मैंने कल जा करके, सारा कुछ करवा करके मैं रेडी हूँ। मेरे पास कैमरा फुटेज भी है, मैं सारे को कैमरा फुटेज भी, पुलिस को भी कैमरा फुटेज करवा दिया हूँ, सारा कुछ मैंने करवा दिया।
मेरे को भी भेज देना फोटो।
हाँ, अभी मैं आपको भी भेज देता हूँ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬੰਟੀ ਹੈ ਜੀ।
ਤੇ ਕੱਲ ਕੀ ਹੋਇਆ ਸੀ ਮਾਮਲਾ?
ਕੱਲ ਸਾਡੀ ਗਲੀ ਦੇ ਵਿੱਚ ਇੱਕ ਛੋਟੀ ਜਿਹੀ ਵਾਰਦਾਤ ਹੋਈ ਸੀ। 1 ਵਜੇ ਦੇ ਕਰੀਬ ਇਹ ਚੋਰ ਆਇਆ ਤੇ ਜਨਾਨੀ ਦੇ ਸਿਰ ਦੇ ਉੱਤੇ ਇਹਨੇ ਚਾਕੂ ਰੱਖਤਾ ਤੇ ਘਰ ਦੇ ਵਿੱਚ ਨਗਦੀ ਤੇ ਸੋਨਾ ਤੇ ਕੁਝ ਚੀਜ਼ਾਂ ਹੋਰ ਲੈ ਗਿਆ ਇਹਨਾਂ ਦੇ ਕੋਲੋਂ ਤੇ ਜਨਾਨੀ ਨੂੰ ਇਹਨੇ ਟਾਰਗੇਟ ਕੀਤਾ ਮਾਰਨ ਵਾਸਤੇ। ਉਸ ਟਾਈਮ ਗਲੀ ਦੇ ਵਿੱਚ ਨਾ ਕੋਈ ਹੋਣ ਕਾਰਨ ਇਹ ਭੱਜ ਕੇ ਨਿਕਲ ਗਿਆ ਤੇ ਇਹਨਾਂ ਨੇ ਬਾਅਦ ਦੇ ਵਿੱਚੋਂ ਪੁਲਿਸ ਦੇ ਵਿੱਚ ਕੰਪਲੇਂਟ ਲਿਖਾਈ। ਠੀਕ ਹੈ ਜੀ।
ਤੇ ਕੌਣ ਕੌਣ ਗਿਆ ਸੀ ਨਾਲ ਜਦੋਂ ਕੰਪਲੇਂਟ?
ਇਹ ਆਪ ਹੀ ਗਏ ਸੀ, ਕਿਉਂਕਿ ਇਹ ਜੋ ਚੀਜ਼ ਹੋਈ ਸਾਡੇ ਪਿੱਛੋਂ ਦੀ ਹੋਈ, ਕਿਉਂਕਿ ਅਸੀਂ ਮਤਲਬ ਕੰਮ ਕਾਰ ਵਾਲੇ ਬੰਦੇ ਆ, ਕੰਮ ਦੇ ਉੱਤੇ ਸੀ। ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੀ ਵੀਡੀਓ ਕੈਮਰੇ ਦੇ ਵਿੱਚੋਂ ਕਢਾਈ ਹੈ ਚੋਰ ਦੀ। ਠੀਕ ਹੈ ਜੀ। ਤੇ ਪੁਲਿਸ ਦੇ ਕੋਲ ਕੰਪਲੇਂਟ ਵੀ ਲਿਖਾਈ ਹੋਈ ਹੈ। ਤੇ ਮੌਜੂਦਾ ਫਿਰ ਸਾਡੇ ਘਰ ਦੇ ਕੋਲ ਗੱਗੂ ਭਾਜੀ, ਜਿਵੇਂ ਕਿ ਆਮ ਆਦਮੀ ਪਾਰਟੀ ਦੇ, ਅਸੀਂ ਇਹਨਾਂ ਦੇ ਕੋਲ ਗਏ, ਇਹਨਾਂ ਨੇ ਆਪ ਸਾਡੇ ਨਾਲ ਮਿਲ ਕੇ ਇਹਨੂੰ ਮਤਲਬ ਭਾਲ ਕਰਨ ਦੀ ਮਤਲਬ ਲੱਭਿਆ।
ਤੇ ਅਸੀਂ ਇਹਨੂੰ ਫੜਿਆ। ਪੀਸੀਆਰ ਦੀ ਟੀਮ ਆਈ ਹੋਈ ਹੈ। ਬਾਕੀ ਜਿੱਥੇ ਜਿਹੜੇ ਥਾਣੇ ਦੇ ਵਿੱਚ ਅਸੀਂ ਰਿਪੋਰਟ ਲਿਖਾਈ ਸੀ, ਉਹ ਹਾਲੇ ਤੱਕ ਨਹੀਂ ਪਹੁੰਚੇ।
ਕਿੰਨੀ ਦੇਰ ਹੋ ਗਈ ਹੈ?
ਅੱਧਾ ਘੰਟਾ ਹੋ ਗਿਆ ਜੀ।
ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਗੱਗੂ ਹੈ ਜੀ।
ਤੁਸੀਂ ਹਲਕਾ ਇੰਚਾਰਜ ਹੋ, ਆਮ ਆਦਮੀ ਪਾਰਟੀ ਦੇ ਵਰਕਰ ਹੋ, ਇਹ ਤੁਹਾਡੇ ਰਾਜ ਦੇ ਵਿੱਚ ਕੀ ਹੋ ਰਿਹਾ ਫਿਰ?
ਦੇਖ ਲਓ ਜੀ, ਤੁਹਾਡੇ ਸਾਹਮਣੇ ਆ। ਰਾਜ ਤਾਂ ਚਲੋ ਸਾਡੇ ਆ, ਇਹ ਤਾਂ ਕੰਮ ਤਾਂ ਪੁਲਿਸ ਵਾਲਿਆਂ ਦਾ ਨਾ ਜੀ। ਅਸੀਂ ਕੰਪਲੇਂਟ ਦਿੱਤੀ ਆ, ਹਜੇ ਤੱਕ ਕੋਈ ਬੰਦਾ ਨਹੀਂ ਪਹੁੰਚਿਆ। ਪਬਲਿਕ ਹੁਣ ਮੈਨੂੰ ਅੱਧੇ ਘੰਟਾ ਹੋ ਗਿਆ ਜੀ ਇੱਥੇ ਆਪਣਾ ਫੋਨ ਕੀਤੇ ਨੂੰ, ਖੁਦ ਫੋਨ ਕੀਤਾ, ਹਜੇ ਤੱਕ ਕੋਈ ਬੰਦਾ ਨਹੀਂ ਪਹੁੰਚਿਆ।
ਜੇ ਤੁਹਾਡੇ ਵਰਗੇ ਮੋਤਬਰ ਬੰਦਿਆਂ ਦੀ ਪੁਲਿਸ ਇੰਨੀ ਕੁ ਸੁਣਵਾਈ ਕਰਦੀ ਹੈ ਤਾਂ ਲੋਕਾਂ ਦੀ ਕੀ ਸੁਣਵਾਈ ਕਰਦੀ ਹੋਊਗੀ?
ਇਹ ਤਾਂ ਹੁਣ ਤੁਹਾਡੇ ਸਾਹਮਣੇ ਹੈ ਜੀ। ਅਸੀਂ ਤਾਂ ਇਹੀ ਗੱਲ ਆਪਣਾ ਐਮਐਲਏ ਸਾਹਿਬ ਨੂੰ ਕਵਾਂਗੇ ਕਿ ਵੀ ਇਹ ਥੋੜਾ ਜਿਹਾ ਇਹਨਾਂ ਨੂੰ ਖਿੱਚ ਪਾਓ। ਇੱਕ ਪਾਸੋਂ ਕਹਿੰਦੇ ਆ ਚਿੱਟੇ ਦੀ ਕਰਾ ਤੇ ਹੁਣ ਚਿੱਟੇ ਵਾਲੇ ਫੜਦੇ ਆ, ਉਹਨਾਂ ਨੂੰ ਲੈਣ ਕੋਈ ਨਹੀਂ ਆਉਂਦਾ।
ਇੱਕ ਪਾਸੇ ਉਦੋਂ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਬੜੇ ਜ਼ੋਰਦਾਰ ਮੁਹਿੰਮ ਛੇੜੀ ਹੋਈ ਆ।
ਅੱਗੋਂ ਕਹਿੰਦੇ ਜੀ ਤੁਸੀਂ ਲੈ ਆਓ। ਆਹ ਦੇਖੋ ਜੀ, ਅਸੀਂ ਹੁਣ ਫੜਦੇ ਆ ਤੇ ਪੁਲਿਸ ਦਾ ਕੰਮ ਆ ਜਿਹੜਾ ਹੁਣ ਅਸੀਂ ਫੜ ਲਿਆ ਚੋਰ, ਕੱਲ ਚੋਰੀ ਕਰਕੇ ਗਿਆ, ਅਸੀਂ ਬਿਲਡਿੰਗ ਲਾ ਕੇ ਬੰਦਾ ਫੜ ਲਿਆ। ਹੁਣ ਉਹਨੂੰ ਲੈਣ ਵਾਸਤੇ ਤਾਂ ਪੁਲਿਸ ਨੇ ਆਣਾ ਨਾ ਜੀ। ਹੁਣ ਉਹ ਕਹਿੰਦੇ ਵੀ ਤੁਸੀਂ ਲੈ ਆਓ, ਅਸੀਂ ਲੈ ਕੇ ਆਈਏ, ਉਹਨੇ ਕੰਮ ਵੀ ਅਸੀਂ ਕਰਨਾ।
ਯਾਨੀ ਕਿ ਫੇਰ ਕੋਈ ਪੁਲਿਸ ਤੋਂ ਤਨਖਾਹਾਂ ਕਾਹਦੀਆਂ ਲੈਂਦੀ ਹੈ ਫਿਰ?
ਇਹ ਤਾਂ ਗਲਤ ਗੱਲ ਹੈ ਜੀ। ਇਹ ਤਾਂ ਹੁਣ ਮਤਲਬ ਪੁਲਿਸ ਦਾ ਕੰਮ ਜਿਹੜਾ ਪੁਲਿਸ ਆਪਣਾ ਕੰਮ ਕਰੇ।
ਨਹੀਂ, ਤਨਖਾਹ ਤੁਹਾਨੂੰ ਮਿਲਦੀ ਹੈ ਫਿਰ ਪੁਲਿਸ ਕੋਲੋਂ?
ਜਦੋਂ ਕੋਈ ਦਾਤ ਬੰਦਾ ਮਾਰ ਜੂਗਾ, ਵੱਢਿਆ ਜਾਊਗਾ, ਫੇਰ ਪੁਲਿਸ ਜਲਦੀ ਪਹੁੰਚ ਜਾਂਦੀ ਆ, ਪਰ ਜਦੋਂ ਕੋਈ ਏਦਾਂ ਦੀ ਕਾਰਵਾਈ ਅਸੀਂ ਫੜਦੇ ਆ, ਉਦੋਂ ਕੋਈ ਪੁਲਿਸ ਨਹੀਂ ਪਹੁੰਚਦੀ।
ਨਹੀਂ ਗੱਗੂ ਜੀ, ਫਿਰ ਤਨਖਾਹ ਦੇ ਵਿੱਚੋਂ ਪੁਲਿਸ ਤੁਹਾਨੂੰ ਵੀ ਹਿੱਸਾ ਦਿੰਦੀ ਹੋਣੀ ਹੈ ਵੀ ਤੁਸੀਂ ਫੜ ਕੇ ਲੈ ਕੇ ਜਾਣਾ ਬੰਦਾ।
ਨਹੀਂ, ਸਾਨੂੰ ਕਾਹਦਾ ਹਿੱਸਾ ਦੇਣਾ ਜੀ? ਨਾ ਤੇ ਨੋਚ ਨਾ ਤੇਰਾ, ਸਾਨੂੰ ਵੀ ਕੋਈ ਹਿੱਸਾ ਦੇ ਦੇਣਾ ਜੀ ਉਹਨੂੰ।
ਕੀ ਤੁਹਾਡਾ?
कंचन।
ਕਿੱਥੇ ਰਹਿੰਦੇ ਹੋ?
आदर्श नगर गली नंबर 4।
ਕੀ ਮਾਮਲਾ ਹੋਇਆ ਸੀ?
मैं बच्चे लेने स्कूल गई, फिर 10 मिनट में वापस आई तो मेरे घर में चोरी कर लिया, दो ताला तोड़ दिया था और टीवी पैक कर लिया था, मंगलसूत्र सोने की और पैसे थी पर्स में, जितना सारे पैसे निकाल लिए, चांदी का कड़े था दो, सारे निकाल लिया।
ਹਾਂ। ਹਾਂ। ਅੱਛਾ। ਹਾਂ।
मैं इसको देखी, मैं कही तू कौन है? मुझे कहता है तू कौन है? फिर ये अंदर से मेरे गले पे चाकू लेकर कैसे निकला जो मैं गला काट दूंगी। फिर मैं साइड हुई कि बाहर निकला।
ਅੱਛਾ, ਸਮਾਨ ਲੈ ਕੇ ਭੱਜ ਗਿਆ ਇਹ?
हाँ, सामान लेकर फिर भी मैं इसको पकड़ने की कोशिश की तो ये मेरे पेट में ना जो पेचकस था वो घुसाने की कोशिश किया है। फिर मैं अपने आप को बचाई।
ਹਾਂਜੀ, ਫਿਰ?
तो फिर मैं इसको फिर भी मैं पीछा की, गली में कोई निकला नहीं, मैं आवाज भी लगाई, कोई निकला नहीं। मैं इसको काफी देर तक पीछा की, फिर ये नहीं पकड़ाया, चले गया।
ਤੁਹਾਨੂੰ ਫਿਰ ਅੱਜ ਕਿੱਦਾਂ ਮਿਲਿਆ ਇਹ?
आज मैं दूध लेने आई हूँ।
ਹਾਂ।
मैं वीडियो सारे को दिखाई तो कोई बताया जो वहाँ मिलेगा उस जगह पे, चुपके चुपके लेते रहता है। फिर मैं दूध लेने आई, मैं कहीं घेरा लगा लेती हूँ, घेरा लगाई तो यहाँ पे किसी को फोन कर रहा था खड़ा हो करके। फिर मैं कही कि यही बंदा है।
ਇਹਦੇ ਕੋਲ ਫੋਨ ਵੀ ਹੈਗਾ ਸੀ?
हाँ, इसके पास फोन है छोटा सा। तो मैं इसको देखी तो मैं वहां से खड़ा हो गई चुप करके। फिर बुलाई दो तीन भैया को, फिर वो आए, फिर इसको पकड़े।
ਹਾਂਜੀ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਸਨੀ ਹੈ ਜੀ।
ਇਹ ਕੀ ਮਾਮਲਾ ਹੋਇਆ ਇੱਥੇ?
ਮਾਮਲਾ ਦੇਖੋ ਜੀ, ਇੱਕ ਉਹ ਵਿਚਾਰੇ ਪ੍ਰਵਾਸੀ ਬੰਦੇ ਆ ਜਿਨ੍ਹਾਂ ਦੇ ਘਰੇ ਉਹ ਚਾਕੂ ਰੱਖ ਕੇ ਗਰਦਨ ਤੋਂ ਮੰਗਲ ਸੂਤਰ ਲੈ ਗਿਆ, ਪੈਸੇ ਲੈ ਗਿਆ, ਉਹਨਾਂ ਦਾ ਮੋਬਾਈਲ ਲੈ ਗਿਆ। ਅੱਜ ਕੱਲ ਉਹ ਵਿਚਾਰਿਆਂ ਨੇ ਰਿਪੋਰਟ ਕਰਵਾਈ। ਇੰਨੀ ਦੇਰ ਦੇ ਵਿਚਾਰੇ ਉਹ ਉਹਨਾਂ ਨੂੰ ਇਹ ਸੀਗਾ ਕਿ ਤਾਜਪੁਰ ਰੋਡ ਦੇ ਉੱਤੇ ਕਿਤੇ ਨਾ ਕਿਤੇ ਇਹ ਟੱਕਰੂਗਾ, ਨਸ਼ੇੜੀ ਹੈਗਾ, ਕਿਉਂਕਿ ਤਾਜਪੁਰ ਰੋਡ ਤੇ ਆਪਣੇ ਨਸ਼ੇ ਹੀ ਬਹੁਤ ਆ। ਕੀ ਕਰ ਸਕਦੇ ਆ ਤੇ ਪ੍ਰਸ਼ਾਸਨ ਨੂੰ ਸਾਰਾ ਕੁਝ ਪ੍ਰਸ਼ਾਸਨ ਨੂੰ ਪਤਾ ਕੀ ਆ ਕੀ ਨਹੀਂ। ਪ੍ਰਸ਼ਾਸਨ ਚੱਕ ਕੇ ਇਹੋ ਜਿਹੇ ਨੂੰ ਨਕੇਲ ਪਾਵੇ। ਆ ਦੇਖੋ ਹੁਣ ਤੁਹਾਡੇ ਸਾਹਮਣੇ ਜਦੋਂ ਫੜ ਲਿਆ ਤੇ ਹੁਣ ਡਰਾਮੇ ਕਰਨ ਲੱਗ ਗਿਆ। ਪੁਲਿਸ ਨੂੰ ਇਹਦਾ ਕੀ, ਹੁਣ ਵਿਚਾਰੇ ਉਹਨਾਂ ਨੇ ਲੱਭ ਕੇ ਦਿੱਤਾ ਪੁਲਿਸ ਨੂੰ, ਘੰਟਾ ਹੋ ਗਿਆ ਮੈਨੂੰ ਹੀ ਖੜੇ ਨੂੰ, ਹਜੇ ਤੱਕ ਪੁਲਿਸ ਨਹੀਂ ਆਈ। 112 ਤੇ ਵੀ ਕਾਲ ਕਰ ਚੁੱਕੇ ਆ। ਪ੍ਰਵਾਸੀ ਬੰਦਾ ਵੀ ਆ, ਦੂਸਰਾ ਨਾਰਮਲ ਬੰਦਾ ਕੀ ਕਰੇ, ਦੁਸ਼ਮਣੀ ਪੈ ਜਾਂਦੀ ਅਗਲੇ ਦੀ।
ਉਹ ਪੁਲਿਸ ਨੂੰ ਕਹਿੰਦੇ ਫੋਨ ਕਰ ਦਿੱਤਾ, ਪੁਲਿਸ ਦੇਖੋ ਹਜੇ ਤੱਕ।
ਪੁਲਿਸ ਦੇ ਤੁਹਾਡੇ ਸਾਹਮਣੇ ਥਾਣੇਦਾਰ ਸਾਹਿਬ ਨੂੰ ਫੋਨ ਲਾ ਰਹੇ ਆ, ਹਜੇ ਤੱਕ ਥਾਣੇਦਾਰ ਸਾਹਿਬ ਨਹੀਂ ਪਹੁੰਚੇ। ਅਸੀਂ ਤਾਂ ਇਹੀ ਜੁਆਇੰਟ ਸੀਪੀ ਸਾਹਿਬ
ਤੇ ਕੀ ਤੁਸੀਂ ਕੀ ਸੋਚਦੇ ਹੋ ਕਿ ਪੁਲਿਸ ਤੁਹਾਡੀ ਰੱਖਿਆ ਵਾਸਤੇ ਹੈਗੀ ਆ?
ਮੈਨੂੰ ਤਾਂ ਨਹੀਂ ਲੱਗਦਾ ਰੱਖਿਆ ਵਾਸਤੇ ਹੈਗੀ ਹੈ ਜੀ, ਮੈਨੂੰ ਤਾਂ ਨਹੀਂ ਲੱਗਦਾ ਇਹ ਕੋਈ ਰੱਖਿਆ ਵਾਸਤੇ। ਤੁਹਾਡੇ ਸਾਹਮਣੇ ਆ, ਤੁਸੀਂ ਸਵੇਰੇ 8 ਵਜੇ ਸ਼ੁਰੂ ਹੋ ਜਾਓ, ਦੇਖੋ ਤਾਜਪੁਰ ਰੋਡ ਤੇ ਨਸ਼ੇ ਵਾਲੇ ਦੇ ਐਨ ਲਗਾਤਾਰ ਆ।
ਇੰਨੀ ਦੇਰ ਦੇ ਵਿੱਚ
ਸਾਡੇ ਵਿਸ਼ਾਲ ਭਾਜੀ ਵੀ ਲੁਧਿਆਣਾ ਲਾਈਵ ਵਾਲੇ, ਖਬਰਸਾਰ ਵਾਲੇ ਸਰ ਵੀ, ਇਹਨਾਂ ਨੇ ਵੀ ਦੋ ਤਿੰਨ ਵਾਰੀ ਇਹਨਾਂ ਦੀ ਪੂਰੀ ਲਾਈਵ ਚਲਾਈ। ਇਹਨਾਂ ਦਾ ਕੋਈ ਉਹ ਨਹੀਂ ਪਿੱਛੇ ਸਾਰਾ ਪੁਲਿਸ ਦਾ।
ਅਕਸਰ ਜਿਹੜਾ ਦੇਖਣ ਨੂੰ ਮਿਲਦਾ ਕਿ ਜੇ ਕੋਈ ਚਿੱਟੇ ਬਾਜ਼ ਫੜਿਆ ਜਾਂਦਾ, ਤੁਹਾਨੂੰ ਯਾਦ ਹੋਊਗਾ ਲਵਲੀ ਮਨੋਚਾ ਜੀ ਤੇ ਇੱਟਾਂ ਦਾ ਪਥਰਾਅ ਵੀ ਹੋਇਆ ਸੀ, ਪਰ ਕਿਤੇ ਨਾ ਕਿਤੇ ਪੁਲਿਸ ਵੱਲੋਂ ਹਜੇ ਤੱਕ ਵੀ ਠੱਲ ਨਹੀਂ ਪਾਈ ਗਈ।
ਹਾਂਜੀ, ਲੇਟੈਸਟ ਮੈਂ ਤੁਹਾਨੂੰ ਹੁਣੇ ਦੱਸ